ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਬਟ ਮੇਰੀ ਤਬੀਅਤ ਜ਼ਿਆਦਾ ਵਧੀਆ ਨਹੀਂ ਹੈਗੀ। ਆਵਾਜ਼ ਤੋਂ ਤੁਹਾਨੂੰ ਲੱਗ ਹੀ ਰਿਹਾ ਹੋਵੇਗਾ ਪਤਾ ਕਿ ਮੇਰਾ ਗਲ ਬਹੁਤ ਖਰਾਬ ਹੈ। ਕੱਲ ਤਾਂ ਥੋੜਾ ਜਿਹਾ ਦੁਖਦਾ ਸੀ, ਬਟ ਹੁਣ ਪੇਨ ਤਾਂ ਨਹੀਂ ਇੰਨੀ ਹੋ ਰਹੀ, ਪਰ ਆਵਾਜ਼ ਨਹੀਂ ਨਿਕਲ ਰਹੀ ਹੈਗੀ। ਤੇ ਚਲੋ, ਬਟ ਜੋ ਕੰਮ ਕਰਨਾ ਉਹ ਤਾਂ ਕਰਨਾ ਹੀ ਹੈ। ਸੋ ਆਪਾਂ ਤੁਹਾਡੇ ਟੱਚ ਦੇ ਵਿੱਚ ਤਾਂ ਇਦਾਂ ਹੀ ਰਹਾਂਗੇ। ਔਰ ਮੈਂ ਰੈਡੀ ਹੋ ਕੇ ਆ ਗਈ ਹਾਂ ਨੀਚੇ। ਆਪਾਂ ਉੱਪਰ ਬਲੌਗ ਦੀ ਸਟਾਰਟਿੰਗ ਤਾਂ ਨਹੀਂ ਕਰ ਸਕੇ ਕਿਉਂਕਿ ਅੱਜ ਬਹੁਤ ਹੀ ਕਾਹਲ ਪੈ ਗਈ ਸੀ ਉੱਪਰ, ਕਾਹਲ ਮੱਚ ਗਈ ਸੀ ਸਾਰੀ, ਕਿਉਂਕਿ ਮਹਿਕ ਨੂੰ ਵੈਸੇ ਤਾਂ ਛੁੱਟੀ ਸੀਗੀ ਤੇ ਸੱਤ ਵਜੇ ਮੈਸੇਜ ਮੈਸੇਜ ਤਾਂ ਕੱਲ੍ਹ ਦਾ ਆਇਆ ਹੋਵੇਗਾ, ਮਹਿਕ ਨੇ ਓਪਨ ਕਰ ਲਿਆ ਹੋਣਾ, ਬਟ ਮੈਨੂੰ ਨਹੀਂ ਪਤਾ ਸੀਗਾ। ਤੇ ਸੱਤ ਵਜੇ ਮੈਨੂੰ ਕਾਲ ਆਈ ਕਿ ਮਹਿਕ ਨੇ ਸਕੂਲ ਜਾਣਾ ਆ। ਫਟਾਫਟ ਮਹਿਕ ਨੂੰ ਉਠਾਲ ਕੇ ਉਹਨੂੰ ਵੀ ਰੈਡੀ ਕੀਤਾ ਤੇ ਵੈਨ ਵੀ ਸਾਢੇ ਸੱਤ ਹੀ ਆ ਗਈ ਅੱਜ ਉਹਨਾਂ ਦੀ। ਤੇ ਜੋਬਨ ਤਾਂ ਰੈਡੀ ਸੀ ਤੇ ਮਹਿਕ ਆਪਣਾ ਸਕੂਲ ਬੈਗ ਵੀ ਨਹੀਂ ਲੈ ਕੇ ਗਈ, ਸਿਰਫ ਆਪਣਾ ਲੰਚ ਬਾਕਸ ਲੈ ਕੇ ਗਈ ਆ। ਮੈਂ ਕਿਹਾ ਚਲੋ ਅੱਜ ਵੈਸੇ ਉਹਨਾਂ ਦੀ ਸਪੋਰਟਸ ਦੀ ਰਿਹਾਰਸਲ ਸੀਗੀ ਤੇ ਬੈਗ ਇੰਨਾ ਜ਼ਰੂਰੀ ਵੀ ਨਹੀਂ ਸੀਗਾ, ਚਲੋ ਕੋਈ ਗੱਲ ਨਹੀਂ, ਆਪਣਾ ਲੰਚ ਬਾਕਸ ਲੈ ਗਈ ਜਿਹੜਾ ਜ਼ਰੂਰੀ ਸੀ। ਬੈਗ ਤਾਂ ਉਹਦਾ ਇੱਥੇ ਹੀ ਪਿਆ ਕਿਉਂਕਿ ਕੱਪੜਿਆਂ ਦੀ ਦੁਕਾਨ ਦੇ ਵਿੱਚ ਪਿਆ ਸੀ। ਉਹਨੂੰ ਇਹ ਸੀ ਕਿ ਮੈਨੂੰ ਕੱਲ੍ਹ ਛੁੱਟੀ ਹੈ, ਮੈਂ ਇੱਥੇ ਹੀ ਰੱਖ ਦਿੰਦੀ ਹਾਂ ਨੀਚੇ ਬੈਗ, ਕੱਲ੍ਹ ਮੈਂ ਇੱਥੇ ਹੀ ਪੜ੍ਹ ਲਵਾਂਗੀ, ਬਟ ਕੀ ਪਤਾ ਸੀ। ਚਲੋ ਕੋਈ ਗੱਲ ਨਹੀਂ। ਔਰ ਹੁਣ ਮੈਂ ਵੀ ਰੈਡੀ ਹਾਂ। ਇੰਦਰ ਜੀ ਕਦੋਂ ਦੇ ਕਹਿੰਦੇ ਆ ਕਿ ਚਲੋ ਚੱਲੀਏ ਖੰਨੇ ਨੂੰ, ਮੈਂ ਕਿਹਾ ਦੁਕਾਨਾਂ ਤਾਂ ਖੋਲ੍ਹ ਲੈਣ ਦੋ ਪਹਿਲਾਂ। ਤੇ ਹੁਣ ਅਸੀਂ ਆਪਣਾ ਬ੍ਰੇਕਫਾਸਟ ਕਰਕੇ ਤੇ ਨਿਕਲਦੇ ਹਾਂ ਖੰਨੇ ਵੱਲ ਨੂੰ। ਤੇ ਅੱਜ ਕਰਾਂਗੇ ਅਸਲ ਦੇ ਵਿੱਚ ਸ਼ਾਪਿੰਗ ਆਪਾਂ, ਕਿਉਂਕਿ ਇੰਨੇ ਦਿਨਾਂ ਦੀ ਰਹਿ ਹੀ ਗਈ ਸੀਗੀ। ਤੇ ਅੱਜ ਦੇਖਦੇ ਹਾਂ ਕੀ ਕੀ ਖਰੀਦ ਕੇ ਲੈ ਕੇ ਆਵਾਂਗੇ ਆਪਾਂ। ਸਵੇਰੇ ਸਵੇਰੇ ਆਪਾਂ ਪਾਈਏ ਆਪਣੀਆਂ ਮੱਛੀਆਂ ਨੂੰ ਖਾਣਾ ਦਾਣਾ। ਸਭ ਤੋਂ ਪਹਿਲਾਂ ਇਹ ਬ੍ਰੇਕਫਾਸਟ ਕਰਨ। ਅੰਦਰ ਇਹ ਹੁੰਦਾ ਕੀ ਆ? ਆਹ ਬੀਜ ਫਿਲਟਰ ਖੜਾ ਪਿਆ ਸੀ ਇਹਨਾਂ ਦਾ, ਹੁਣ ਚਲਾਇਆ। ਆ ਗਈਆਂ, ਆ ਖਾ ਗਈਆਂ ਸਾਰਾ ਕੁਝ। ਦੂਈਆਂ ਨੂੰ ਤਾਂ ਬਚਣਾ ਹੀ ਨਹੀਂ, ਜਦ ਤੱਕ ਉਹਨਾਂ ਨੂੰ ਪਤਾ ਲੱਗਣਾ ਜਾਨੂ ਇਹਨਾਂ ਨੇ ਮੁਕਾ ਜਾਣਾ। ਆ ਕਿਵੇਂ ਖਾਂਦੀ ਆ। ਇਹਨੇ ਕੱਲੀ ਨਹੀਂ ਖਾ ਜਾਣਾ ਮੈਨੂੰ ਤਾਂ ਲੱਗਦਾ। ਇੱਕ ਆ ਗਈ ਜੀ। ਆਪਾਂ ਘਰ ਤੋਂ ਚੱਲ ਪਏ ਆ ਤੇ ਇੰਦਰਜੀਤ ਨੇ ਅੱਠ ਵਜੇ ਤੁਰਨਾ ਸੀ ਤੇ ਅੱਠ ਵਜੇ ਨੇ ਇੰਦਰਜੀਤ ਦੇ ਦਸ ਵਜੇ। ਰਸਤੇ ਦੇ ਵਿੱਚ ਆਪਾਂ ਦਸ ਮਿੰਟ ਦੇ ਲਈ ਜੋਬਨ ਦੇ ਸਕੂਲ ਵੀ ਰੁਕਣਾ, ਕਿਉਂਕਿ ਕੱਲ ਜਿਹੜਾ ਇੰਨੀ ਮਿਹਨਤ ਨਾਲ ਫਲਾਵਰ ਬਣਾਇਆ ਸੀ ਆਪਾਂ ਤਿੰਨ ਘੰਟੇ ਲਾ ਕੇ, ਉਹ ਘਰੇ ਹੀ ਭੁੱਲ ਗਿਆ। ਵੈਨ ਅੱਜ ਜਲਦੀ ਆ ਗਈ ਸੀ ਉਹਦੀ, ਤਾਂ ਕਰਕੇ ਤੇ ਉਹ ਫੜਾ ਕੇ ਜਾਣਾ, ਨਹੀਂ ਤਾਂ ਉਹ ਰੋਂਦਾ ਹੋਊ ਵਿਚਾਰਾ, ਮੈਨੂੰ ਪੱਕਾ ਪਤਾ ਬੈਠਾ ਕਿ ਮੈਮ ਮੈਂ ਬਣਾਇਆ ਤਾਂ ਸੀ, ਘਰ ਰਹਿ ਗਿਆ। ਚਲੋ ਕੋਈ ਨਹੀਂ, ਫੜਾ ਜਾਂਦੇ ਆਪਾਂ ਜਾਂਦੇ ਜਾਂਦੇ।
ਮੈਚਿੰਗ ਕੀਤੀ ਹੈ ਇੰਦਰਜੀਤ ਨੇ ਅੱਜ ਮੇਰੇ ਨਾਲ।
ਹੂੰ।
ਮੈਂ ਪਹਿਲਾਂ ਕੱਪੜੇ ਪਾ ਲਏ ਸੀ, ਇੰਦਰਜੀਤ ਨੇ ਬਾਅਦ ਫਿਰ ਦੇਖ ਕੇ ਜੇ ਕਰਦਾ ਹੁੰਦਾ ਇਹ ਕਿਹੜੇ ਪਾਏ ਨੇ।
ਹੁਣੇ।
ਪਹੁੰਚ ਗਏ ਆਪਾਂ ਚੋਬਨ ਤੇ ਸਕੂਲ। ਆਹ ਸੜਕ ਨਹੀਂ ਹੈ ਬਣਾਉਂਦੇ, ਕਲੋਨੀ ਦੀ ਹੋਊ ਹੈ ਨਾ, ਜੇ ਸਕੂਲ ਵਾਲਿਆਂ ਹੁੰਦੀ ਇਹਨਾਂ ਦਾ ਕੱਦੀ ਬਣਾ ਲੈਣੀ ਸੀ। ਇਹ ਕਲੋਨੀ ਦੀ ਹੈ, ਕਲੋਨੀ ਮਹਿੰਗੀ ਹੋ ਗਈ, ਹੁਣ ਵਿਕ ਨਹੀਂ ਰਹੀ ਹੋਣੀ। ਫਾਈਨਲੀ ਪਹੁੰਚ ਗਏ ਖੰਨੇ। ਲੈ ਹੀ ਆਇਆ ਫਿਰ ਹੈ।
ਹੋਰ ਚਾਹ ਉਹ ਨਹੀਂ ਲੈ ਕੇ ਆਇਆ ਆਪਾਂ ਤਾਂ।
ਕਾਰਡ ਕੂਡ ਚੱਕ ਲਿਆ ਸੀ, ਕਾਰਡ ਕੂਡ ਚੱਕ ਲਿਆ ਸੀ।
ਕਾਰਡ ਕੀ ਕਰਨਾ ਉਹਨੇ, ਸਤਿ ਸ੍ਰੀ ਅਕਾਲ ਬੁਲਾ ਲੈਣੀ ਉਹਨੇ, ਕੋਨੇ ਲੈ
ਗੂਗਲ ਪੇ ਹੈਗਾ, ਜਿੰਦਾਬਾਦ।
ਗੂਗਲ ਪੇ ਨਹੀਂ ਹੈਗਾ।
ਗੂਗਲ ਪੇ ਜਿੰਦਾਬਾਦ। ਭੈਣ ਜੀ ਹਜੇ ਤੱਕ ਆਈ ਨਹੀਂ ਹੈਗੀ। ਮੈਂ ਕਹੀ ਕਹੀ ਉਹ ਮੈਨੂੰ ਮੈਨੂੰ ਕਹੀ ਦਰਾਏ ਆ ਕੇ ਫੋਨ ਕਰੀ, ਕਹੀ ਮੈਂ ਆ ਜਾਣਾ।
ਦਾ ਤੂੰ ਐ ਕਹਿੰਦੇ ਜਿਵੇਂ ਬੱਸਾਂ ਬੈਠੀ ਖੜੀਆਂ ਹੀ ਹੁੰਦੀਆਂ ਉੱਥੇ, ਬਾ ਬਹਿਣਾ ਹੀ ਆ। ਉਹ ਦੇਖ ਕਿੱਥੋਂ ਉਹ ਦਿਖਦੀ ਹੈ ਤੇ।
ਪਹੁੰਚ ਗਏ ਪਾਰਕਿੰਗ ਦੇ ਵਿੱਚ, ਗੱਡੀ ਹੋ ਰਹੀ ਆ ਪਾਰਕ। ਚਲੋ ਚੱਲੀਏ, ਪਹਿਲਾਂ ਚੱਲਦੇ ਆਂ ਬਾਜ਼ਾਰ ਵਿੱਚ ਦੀ ਲੰਘਦੇ ਲੰਘਾਉਂਦੇ ਪੰਜਾਬ ਵਾਲਿਆਂ ਦੇ। ਹਜੇ ਸ਼ਾਂਤੀ ਪਈ ਆ, ਦੇਖਿਓ ਜੋ ਜੋ ਟਾਈਮ ਹੋ ਜਾਣਾ, ਦੇਖਿਓ ਉਰੇ ਪਚੱਕ ਪੈਂਦਾ। ਸੇਲ ਦੇ ਵੱਡੇ ਵੱਡੇ ਬੈਨਰ। ਉਹਨੂੰ ਸਪੋਰਟਸ ਜਾਂ ਸਕੂਲ ਦੇ ਵਿੱਚ ਉਹਦੇ ਵੀ ਜਾਣਾ। ਅੱਜ ਜੋ ਹੁੰਦੇ
ਹੂੰ ਹੂੰ ਚੱਲ ਤੂੰ ਲਾ ਕੇ ਆ ਸਮਾਨ ਆ, ਫੇਰ ਦੇ ਦੇ। ਠੀਕ ਆ।
ਹਾਂ ਠੀਕ ਹੈ ਵੀਰ, ਆ ਕਰ।
ਹੂੰ।
ਹੋਰ ਜੀ, ਜਦੋਂ ਆਏ ਸੀ ਸ਼ਾਂਤੀ ਪਈ ਸੀ, ਦੇਖ ਹੋ ਗਈ ਨਾ ਭੀੜ।
ਮੈਂ ਤਾਂ ਨਿਕਲਿਆ ਹੀ ਪਹਿਲਾਂ। ਮੈਂ ਤਾਂ ਟਾਈਮ ਇੱਕ ਵੱਜ ਗਿਆ। ਤਿੰਨ ਘੰਟਿਆਂ ਦੇ ਵਿੱਚ ਆਪਾਂ ਸਾਰਾ ਕੁਝ ਖਰੀਦਦਾਰੀ ਕਰਕੇ ਚੱਲੇ ਆਂ ਵਾਪਸ, ਕਿਉਂਕਿ ਸਾਨੂੰ ਦੋ ਜਗ੍ਹਾ ਹੀ ਮੇਨ ਕੰਮ ਸੀ, ਪੰਜਾਬ ਕਲੈਕਸ਼ਨ ਵਾਲਿਆਂ ਦੇ ਤੇ ਇੱਕ ਥੋੜਾ ਜਿਹਾ ਕੰਮ ਸਾਨੂੰ ਜਵੈਲਰਸ ਤੇ ਸੀਗਾ। ਉੱਥੇ ਕੀਤਾ ਆਪਾਂ ਨੇ ਸਾਰਾ ਕੰਮ। ਹੁਣ ਅਸੀਂ ਚੱਲੇ ਘਰ ਵਾਪਸ, ਕਿਉਂਕਿ ਇਕੱਠ ਕਿੰਨਾ ਹੋ ਗਿਆ ਸੀ ਬਾਜ਼ਾਰ ਦੇ ਵਿੱਚ, ਦਿਲ ਕਾਹਲਾ ਪੈਣ ਲੱਗ ਗਿਆ ਸੀ। ਹੁਣ ਤਾਂ ਮਸਾਂ ਨਿਕਲ ਕੇ ਆਏ ਹਾਂ ਅਸੀਂ। ਹੁਣ ਚੱਲੇ ਆਪਾਂ ਵਾਪਸ ਘਰ। ਬੱਚੇ ਵੀ ਆਉਣ ਵਾਲੇ ਹੋਣੇ ਆ, ਡੇਢ ਵਜੇ ਛੁੱਟੀ ਹੋਣੀ ਆ ਅੱਜ ਉਹਨਾਂ ਨੂੰ। ਜਾ ਕੇ ਦੇਖੀਏ ਬੱਚਾ ਪਾਰਟੀ ਹੋ ਰਹੀ ਸ਼ਾਪਿੰਗ ਆਪਣੀ ਅੱਜ।
ਚਲੋ, ਉਹ ਮੈਂ ਕਿਹਾ ਜੇ ਬਲੈਕ ਤੇ ਗ੍ਰੇ ਵਾਲਾ ਤਿਆਰ ਕਰਨਾ ਹੋਵੇ ਕਦੋਂ ਦੇਗਾ
ਘਰ ਆਪਾਂ ਪਹੁੰਚ ਗਏ ਤੇ ਬੱਚੇ ਵੀ ਆਉਣ ਵਾਲੇ ਆ। Thank God ਕਿ ਬੱਚਿਆਂ ਤੋਂ ਪਹਿਲਾਂ ਪਹਿਲਾਂ ਚਲੋ ਆਪਾਂ ਪਹੁੰਚ ਗਏ। ਔਰ ਇੱਧਰ ਸ਼ਾਪਿੰਗ ਖੰਡਾਈ ਪਈ ਆ ਸਾਰੀ, ਜੋ ਜੋ ਖਰੀਦਿਆ ਆਪਾਂ ਨੇ ਅੱਜ। ਸੈੱਟ ਕਰਦੇ ਆ ਹੁਣ ਸਮਾਨ। ਬੱਚਿਆਂ ਦਾ ਵੀ ਸਪੋਰਟਸ ਵਾਲੀ ਜਿਹੜਾ ਉਹਨਾਂ ਦਾ ਮੈਸੇਜ ਆਇਆ ਸੀ ਸਕੂਲ ਤੋਂ, ਉਹ ਵੀ ਆਪਾਂ ਅੱਜ ਹੀ ਲੈ ਲਏ ਕੱਪੜੇ, ਨਹੀਂ ਮੈਨੂੰ ਫੇਰ ਜਾਣਾ ਪੈਣਾ ਸੀਗਾ। ਚਲੋ ਮੈਂ ਦਾ ਤਾਂ ਮੈਸੇਜ ਆਇਆ ਨਹੀਂ ਉਹਦਾ, ਮੈਂ ਕਿਹਾ ਸੀ ਜੇ ਨਾਲ ਹੀ ਲੈ ਲਿਆ ਕਿ ਸੇਮ ਹੀ ਹੋਊ ਜੋ ਬੰਦੇ ਨਾਲ ਦਾ ਹੀ, ਜੇ ਅਲੱਗ ਹੋਇਆ ਫਿਰ ਲੈ ਆਵਾਂਗੇ ਹੋਰ ਜਾ ਕੇ। ਅੱਜ ਤਾਂ ਆਪਾਂ ਟੀ-ਸ਼ਰਟਸ ਵਗੈਰਾ ਲਈਆਂ, ਪਜਾਮੇ, ਲੋਰਾਂ। ਜ਼ਿਆਦਾ ਸਮਾਨ ਤਾਂ ਸ਼ਿੰਦਰਪਾਲ ਦਾ ਹੀ ਆ ਜਿਹੜਾ ਆਪਾਂ ਬਾਹਰ ਭੇਜਣਾ ਉਹਨੂੰ। ਤੇ ਪਹਿਲਾਂ ਕੁਛ ਆ ਗਿਆ ਸੀ, ਬਸ ਥੋੜਾ ਜਿਹਾ ਰਹਿੰਦਾ ਸੀ, ਉਹ ਅੱਜ ਲਿਆ ਕੇ ਡਨ ਕਰਤਾ ਗਰਮੀ ਤੋਂ ਪਹਿਲਾਂ ਪਹਿਲਾਂ। ਹੁਣ ਗਰਮੀ 'ਚ ਕਿਤੇ ਨਹੀਂ ਘੁੰਮਣਾ। ਔਰ ਇਹ ਬੱਚਿਆਂ ਦਾ ਲੈ ਕੇ ਆਂਦਾ ਲੋਰਾਂ ਤੇ ਟੀ-ਸ਼ਰਟਸ। ਮੈਂ ਤਾਂ ਇੱਕ ਟੀ-ਸ਼ਰਟ ਲਈ, ਉਹ ਹੈਗੀ ਹੈ ਇਹ ਵਾਲੀ। ਇਹ ਆਈ ਹੈ ਮੈਨੂੰ ਲੱਗਦਾ ਅੱਠ ਸੌ ਦੀ ਸਮਥਿੰਗ, ਇੰਨੇ ਕੁ ਦੀ ਆਈ ਹੈ ਇਹ ਵੀ। ਜਿੱਥੋਂ ਅਸੀਂ ਕੱਪੜਾ ਲੈਂਦੇ ਹਾਂ ਸਾਰਾ ਕੱਪੜਾ ਵਧੀਆ ਹੁੰਦਾ ਵੈਸੇ ਪੰਜਾਬ ਕਲੈਕਸ਼ਨ ਵਾਲਿਆਂ ਦਾ ਖੰਨੇ ਤੇ ਵਧੀਆ ਹੁੰਦਾ ਸਟੱਫ ਵਗੈਰਾ। ਸੋ ਚਲੋ ਜੀ, ਬੱਚੇ ਦੇਖੀਏ। ਹਾਏ, ਸਾਹ ਚੜ ਗਿਆ, ਸਾਹ ਚੜ ਗਿਆ।
ਵੱਢ ਲੈਂਦੀ ਕੱਚੀ ਹੋਈ ਆ।
ਅਸੀਂ ਆਏ ਆ ਬੂਟਿਆਂ ਨੂੰ ਪਾਣੀ ਪਾਉਣ, ਸਾਹ ਚੜ ਗਿਆ ਭਾਈ।
ਧੁੱਪ ਕਿੰਨੀ ਆ ਵੇਲੇ।
ਬਹੁਤ ਹੋਣ ਲੱਗ ਗਈ ਧੁੱਪ ਹੁਣ। ਹੁਣ ਤਾਂ ਸ਼ਾਮੀ ਪਿਆ ਕਰੂ ਇਹਨਾਂ ਨੂੰ ਪਾਣੀ। ਦੋ ਦਿਨ ਹੋ ਗਏ ਪਾਣੀ ਪਾਇਆ ਨੀ ਇਹਨਾਂ ਨੂੰ।
ਦੇ ਜਮਾਂ।
ਭੁੱਜ ਗਏ, ਮੱਚ ਗਏ, ਰੜ ਗਿਆ, ਮਿਰਚ ਮੱਚ ਗਈ। ਚਲੋ ਪਾਈਏ। ਪਾਰਟੀ ਮੰਗਦੇ ਨੇ ਸੋਨੀ ਤੋਂ। ਆਏ ਕੀਰਤ ਦੀ ਕਾਪੀ।
ਕੀ ਤੂੰ?
ਕੀਰਤ ਟੂ।
ਕੂੜੇ ਵਾਲੇ ਉਹ ਵੇਲਾ ਹੋਣਾ ਉਹ ਪਾਵਾਂਗੇ।
ਤੇਰੀ ਪਸੰਦ ਦਾ ਹੀ ਹੋਊਗਾ, ਅਸੀਂ ਤਾਂ ਖਾਂਦੇ ਨਹੀਂ ਹੈਗੇ। ਤੇਰੀ ਪਸੰਦ ਦਾ ਜ਼ਰੂਰ ਕੁਝ ਨਿਕਲਿਆ ਹੋਊ ਵਿੱਚੋਂ।
ਮੈਨੂੰ ਭਾਬੀ ਦਾ ਲੱਗਦੀ ਨਹੀਂ ਹੈਗੀ, ਬਾਤ ਚੇਂਜ ਆ ਪਹਿਲਾਂ ਉਹੀ ਭਾਬੀ ਦੀ ਬਾਜ ਤੇ ਉਹੀ ਭਾਬੀ ਆਊ।
ਵਾਹ ਦਾ ਤੇਰੀ ਨਹੀਂ ਮੇਰੀ ਚੇਂਜ ਆ।
ਜਿੰਨਾ ਮੈਂ ਉੱਚੀ ਬੋਲਦੀ ਆ ਉਨੀ ਆਵਾਜ਼ ਹੌਲੀ ਹੋ ਜਾਂਦੀ ਆ ਮੇਰੀ।
ਚੱਲ ਕੋਈ ਨੀ ਫੜਾਈ ਆਇਆ।
ਆਹ ਦੇਖ ਬੇਸ਼ਰਮੀ।
ਜੱਦ ਡੱਬਾ ਖਾਲੀ ਹੋ ਜਾਣਾ।
ਸੋਨੀ ਨੂੰ ਕਰਾ ਕੇ ਤਾਂ ਨਹੀਂ ਲਾਇਆ ਹੁੰਦਾ ਕੋ ਧੱਕੇ ਵੱਜੇ ਇਹਦੇ ਇੱਧਰ।
ਆ ਦੇ ਕਹਿ ਕਹਾ ਕੇ ਮੰਗਾਏ ਲਿਆ ਡੱਬਾ।
ਤੀਜਾ ਸੀਗਾ। ਕਿੰਨੇ ਹੀ ਡੱਬੇ ਦੇ ਵਿੱਚ ਇਹ ਆ ਡੱਬੇ ਨੂੰ ਹਲੇ ਇੱਕ ਮਿੰਟ ਹੋਇਆ ਇਹਨੂੰ।
ਹਾਂ, ਆ ਤਾਂ ਲੱਭਿਆ ਹੀ ਨਹੀਂ ਹੈਗਾ, ਕਿੱਥੇ ਗਿਆ?
ਪੂਰਾ ਫੁੱਲ ਸੀਗਾ। ਆਹ ਤਾਂ ਲੱਭੇ ਹੀ ਨਹੀਂ ਆ ਲਾਸਟ ਪੀਸ ਆ ਵਧੀਆ ਲੱਗਦਾ।
ਉਹ ਤਾਂ ਜਵਾਕਾਂ ਨੂੰ ਵੀ ਦੇ ਦੇ ਇੱਕ ਇੱਕ ਟੁੱਕ ਗਿਆ।
ਕੋਈ ਨਹੀਂ, ਖਾ ਕੇ ਦਿਖਾ ਦੱਸਾਂਗੇ ਉਹਨੂੰ ਵੀ ਖਾ ਲਏ ਵੀ।
ਵੀ ਮਿੱਠੇ ਸੀਗੇ।
ਬਸ ਬੜੀ ਸ਼ਰਮ ਕਰਦੀ ਹੁੰਦੀ ਆ। ਤੈਨੂੰ ਕਹਿੰਦਾ ਹੀ ਮੈਂ ਡਰਦੀ ਆ।
ਕਾਕੂ ਆਇਆ, ਉਹ ਲਿਆ ਉੱਪਰ। ਉਹ ਹੋ ਗਿਆ।
ਆਏ ਖਾਈਦਾ ਸਵਾਦ ਨਾਲ
ਇੱਕ ਡੱਬਾ ਤਾਂ ਇਹਨੂੰ ਚਾਹੀਦਾ ਸੀ ਇਕੱਲੇ ਨੂੰ।
ਸੋਹਣੀ ਘਟ ਗਈ ਬਈ, ਇੱਕ ਹੋਰ ਲਿਆ।
ਤੂੰ ਸੋਨੀ ਆ, ਤੂੰ ਵਿਆਹ ਦੇਖ ਕੇ ਆਇਆ, ਕੌਣ ਨਹੀਂ ਖਵਾਇਆ?
ਨਗਰ ਕੀਰਤਨ ਦੇ ਲੱਡੂ।
ਆਈਆਂ ਵੀਰੇ।
ਅਗਲੇ ਨੇ ਝਾੜੂ ਲਵਾ ਕੇ ਕੱਢਿਆ।
ਸਾਡੀ ਬੇਟੀ ਨਹੀਂ ਸੀ ਤਿੰਨ ਚਾਰ ਦਿਨ।
ਜਦੋਂ ਨਾ ਆਪਾਂ ਕੰਜੂਸ ਹੋ ਕੇ ਚੱਲਾਂਗੇ ਤਾਂ ਹੀ ਚਾਰ ਪੈਸੇ ਜੁੜਦੇ ਆ। ਜਾਂ ਤੇਰੇ ਨੂੰ ਡੱਬੇ ਲਿਆਉਣ ਲੱਗ ਗਿਆ ਤਾਂ ਸਰ ਗਿਆ। ਨਹੀਂ ਬਾਈ,
ਲੈ ਲਓ ਗਿਆਨ ਇਹ ਤੋਂ।
ਉਹ ਤੂੰ ਤਾਂ ਲੈ ਲੈ ਥੋੜਾ।
ਨਾ ਬਾਈ ਨੂੰ ਪੁੱਛਦਾ।
ਹੂੰ
ਇਹ ਵੀ ਹੁਣ ਚਾਰ ਰੁਪਈਏ ਸੋਚ ਕੇ ਹੀ ਕੱਢਦਾ ਹੁੰਦਾ ਵੀ ਕੱਢ ਲਈਏ ਜਾਂ ਰਹਿਣ ਦਈਏ।
ਲੈ ਲਾ ਲੈ ਹੁਣ ਕੀ
ਇੰਦਰਜੀਤ,
ਆ
ਓ ਇੰਦਰਜੀਤ,
ਇੱਧਰ ਲਿਆ ਡੱਬਾ। ਹੈਲੋ, ਇੱਧਰ ਲਿਆ।
ਹਾਂ,
ਡੱਬਾ ਲੈ ਗਿਆ।
ਹੋਰ ਵੀ ਖਵਾਇਆ।
ਜਿੰਨਾ ਟਾਈਮ
ਟਾਈਮ ਸੱਤ ਵੱਜ ਗਏ ਤੇ ਆਪਾਂ ਆ ਗਏ ਉੱਪਰ। ਮੈਂ ਤੇ ਜੋਬਨ ਲੱਗਿਆ ਹੁਣ ਕੰਮ ਕਰਨ। ਮਹਿਕ ਨੂੰ ਮੈਂ ਕਿਹਾ ਕਿ ਤੂੰ ਬੈਠ ਕੇ ਪੜ੍ਹ, ਕਿਉਂਕਿ ਕੱਲ ਹੈਗਾ ਮਹਿਕ ਦਾ ਪੇਪਰ। ਮਹਿਕ, ਕਿੰਨੇ ਪੇਪਰ ਹੈਗੇ ਤੇਰੇ?
ਦੋ, ਇੱਕ ਕੱਲ, ਇੱਕ ਕੱਲ, ਇੱਕ ਹੈਗਾ ਸੋਲਾਂ।
ਇੱਕ ਸੋਲਾਂ ਨੂੰ। ਕਾਹਦਾ? ਮੈਥ ਦਾ ਹਨਾ?
ਹਾਂਜੀ।
ਬਸ ਦੋ ਪੇਪਰ ਰਹਿ ਗਏ। ਤੇਰਾਂ, ਚੌਦਾਂ, ਪੰਦਰਾਂ, ਹਾਂ, ਸੋਲਾਂ ਨੂੰ ਲਾਸਟ। ਜੋਬਨ ਦਾ ਇੱਕ ਰਹਿ ਗਿਆ, ਫਿਰ ਫ੍ਰੀ ਫ੍ਰੀ ਫ੍ਰੀ।
ਜਨਵਰੀ ਮੰਮਾ ਤੇ ਰਾਈ।
ਉਹ ਸੇਮ ਡੇ ਆ ਤੇਰਾ। ਚਲੋ ਵੀ ਕੰਮ ਕਰੀਏ ਹੁਣ ਆਪਾਂ। ਆਪਾਂ ਫੇਰ ਹੇਠਾਂ ਆ ਗਏ ਕਿਉਂਕਿ ਮੈਨੂੰ ਸਮੈਲ ਆ ਗਈ ਸੀਗੀ ਵੀ ਕੁਛ ਆਇਆ ਖਾਣ ਦਾਣ ਆ।
ਹੂੰ, ਤੈਨੂੰ ਆਉਂਦੀ ਆ, ਦੇਖ ਲਾ।
ਤੈਨੂੰ ਸੱਦ ਕੇ ਗਿਆ ਸੀ ਉਹ, ਤੂੰ ਗਿਆ ਨਹੀਂ ਹੈਗਾ।
ਯਾਰ ਮੈਂ ਵਿਹਲਾ ਨਹੀਂ ਸੀ।
ਅੱਜ ਸੀਗਾ ਰੋਜ਼ਾ ਅਰਸ਼ ਉਹਨਾਂ ਦਾ। ਹੂੰ ਹਾਂ,
ਖਾਈ ਚੱਲ, ਹਟੀ ਨਾ। ਮੈਂ ਨਾ ਨਹੀਂ ਵੀ ਮੈਂ ਔਖਾ ਹੋਇਆ।
ਤੂੰ ਤੂੰ ਜੋਤ ਨੂੰ ਉਹਨੂੰ ਕਹ ਜੋਤ ਨੂੰ ਨਾ ਖਵਾ ਦੇ ਕੁਛ।
ਮੈਂ ਆਪਣਾ ਮੈਂ ਤਾਂ ਚੱਲਦਾ ਹੁਣ ਮਰਜੀ ਖੇਤ ਆਉਂਦੇ ਆਹ ਚੱਲਦਾ।
ਆਪਾਂ ਆਏ ਸੀ ਉੱਪਰ ਤੇ ਅੱਜ ਚੰਦ ਦੇਖੋ ਕਿੰਨਾ ਸੋਹਣਾ ਲੱਗਦਾ, ਕਿਉਂਕਿ ਅੱਜ ਰਮਜ਼ਾਨ ਆ, ਰੋਜ਼ੇ ਸ਼ੁਰੂ ਹੋਏ ਨੇ। ਕਿੰਨਾ ਸੋਹਣਾ ਲੱਗ ਰਿਹਾ ਚੰਦ। ਹੁਣ ਦੇਖੋ ਫਲੈਸ਼ ਬੰਦ ਦੇ ਵਿੱਚ ਬਹੁਤ ਸੋਹਣਾ ਲੱਗ ਰਿਹਾ। ਪਤਾ ਨਹੀਂ ਕੈਮਰੇ ਦੇ ਵਿੱਚ ਦੋ ਦੋ ਦਿਖ ਰਹੇ ਨੇ, ਪਤਾ ਨਹੀਂ ਹੈਗੇ ਚੰਦ ਦੋ ਦੋ ਨੇ ਅੱਜ। ਬਹੁਤ ਸੋਹਣਾ ਲੱਗ ਰਿਹਾ।